ਇਹ ਵਿਚਾਰਾ ਅਸੀਂ ਕਿਹਨੂੰ ਡਰਾਉਂਦੇ ਤੋਂ ਦੱਸੋ।
ਉਹ ਪ੍ਰਚਾਰ ਆ ਦੇਖੋ, ਗੱਡੀਆਂ ਕੋਠੀਆਂ ਭਰੀਆਂ ਨੇ, ਨਹੀਂ ਚੰਗਾ ਲੱਗਦਾ ਆ ਕੋਠੀ।
ਅਸੀਂ ਤੇ ਨਹੀਂ ਨਹੀਂ ਨਹੀਂ, ਅਸੀਂ ਕਹਿ ਕਹਿ ਕਿਹਾ ਕਿਸੇ ਨੇ ਕੋਈ
ਨਹੀਂ ਨਹੀਂ, ਅੱਜ ਅੱਜ ਪਤਾ ਕੀ, ਅੱਜ ਪ੍ਰਚਾਰ ਦਾ ਤੇ ਕੰਮ ਹੀ ਨਹੀਂ, ਅੱਜ ਇੱਦਾਂ ਵੋਟਾਂ ਪਾਉਣੀਆਂ ਲੋਕਾਂ ਬੰਦੇ, ਇੰਨੇ ਬੰਦਿਆਂ ਨਾਲ ਡਰਾਉਣਾ
ਉਹ ਏਦਾਂ ਵੋਟਾਂ ਪਾਉਂਦੇ, ਅਸੀਂ ਤੇ ਕਹਿੰਦੇ ਨਹੀਂ ਕਿਸੇ ਨੂੰ। ਉਹ ਏਦਾਂ ਕਿਤੇ ਕਾਂਗਰਸੀਆਂ ਦੇ ਹੁੰਦੇ ਤਾਂ ਉਹਨੂੰ ਸਿਰ ਦੀਆਂ ਲੱਤ ਲਾ ਹੋਇਆ। ਉਹ ਤਾਂ ਸਾਡੇ ਵਿਚਾਰੇ ਸ਼ਰੀਫ ਬੰਦੇ, ਸਾਧੂ ਬੰਦੇ ਆ।
ਅਸੀਂ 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 ਇਹ ਕੰਮ ਕਰਦੇ ਨਹੀਂ, ਸਾਡਾ ਇਹ ਹੈ ਹੀ ਨਹੀਂ।
ਨਹੀਂ ਨਹੀਂ ਨਹੀਂ, ਦੇਖੋ ਇਹਨਾਂ ਨੂੰ ਸਭ ਨੂੰ ਸਭ ਨੂੰ ਪੱਕੀ ਕੀਤੀ ਆ ਵੀ ਕਿਸੇ ਨੇ ਲੜਨਾ ਨਹੀਂ, ਆਪੋ ਆਪਣੀ ਵੋਟ ਪਾਓ।
ਅਸੀਂ ਤਾਂ ਇਕੱਲੇ ਰਹਿੰਦੇ, ਇਕੱਲੇ ਆਏ ਆ, ਕੋਈ ਬੰਦਾ ਨਹੀਂ ਨਾਲ ਆਇਆ ਮੇਰੇ। ਇਹ ਚੀਜ਼ਾਂ ਤੁਹਾਨੂੰ ਪਤਾ ਕੀ ਹੈ, ਉਹ ਠੀਕ ਹੈ।
ਠੀਕ ਹੈ, ਪਿਆਰ ਨਾਲ ਆਓ, ਜਿੰਨੇ ਪਾਉਣਾ ਇੱਕ ਦੂਜੇ ਦੇ, ਕੋਈ ਗੱਲ ਨਹੀਂ।
ਨਹੀਂ ਨਹੀਂ, ਆਉਣ ਦਾ ਆਉਣ ਦਾ ਪਤਾ ਕੀ ਆ, ਕੋਠੀ ਭਰੀ ਹੈ ਤੁਸੀਂ, ਇਹ ਗਲਤ ਹੈ।
ਹੂੰ ਹੂੰ ਹੂੰ
ਜਿਹੜੇ ਬਾਹਰ ਦੇਖੋ, ਇੱਥੋਂ ਤੇ ਲੋਕਲ ਬੰਦੇ ਨੂੰ ਵੋਟ ਪਾਉਂਦੇ ਨੇ, ਆਪਾਂ ਬਾਹਰੋਂ ਬੰਦੇ ਕਿਆ ਲੈ ਕੇ ਕਰਨਾ?
ਨਹੀਂ ਨਹੀਂ, ਦੇਖੋ ਉਹ ਗੇਟ ਤੋਂ ਅੰਦਰ ਕੋਈ ਨਹੀਂ ਜਾਊਗਾ।
ਨਹੀਂ, ਬਟ ਨਹੀਂ ਨਹੀਂ, ਦੇਖੋ ਜਿੱਥੇ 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 ਮੰਤਰੀ ਸਾਹਿਬ ਜਿੱਥੋਂ ਦੀ ਵੋਟ ਆ, ਉੱਥੋਂ ਦੇ ਵਾਰਡ ਦੇ ਬੰਦੇ ਰਹਿਣਗੇ ਨਾ।
ਉਹ ਵਾਰਡ ਦੇ ਅੰਦਰ ਨਹੀਂ ਨਾ ਵੜਦਾ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਪਤਾ ਲੱਗਾ ਮੈਂ ਇਕੱਲਾ ਆਇਆ, ਮੇਰੇ ਨਾਲ ਪਿੱਛੋਂ ਕੋਈ ਬੰਦਾ ਵੀ ਆਇਆ। ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ।
ਨਹੀਂ ਨਹੀਂ, ਕੋਈ
ਸਾਡਾ ਸਾਨੂੰ ਆਪਣੇ ਜੇ ਅਸੀਂ ਕਾਨੂੰਨ ਨਹੀਂ ਫੋਲੋ ਕਰਾਂਗੇ, ਕੌਣ ਕਰੂਗਾ?
ਨਹੀਂ ਨਹੀਂ, ਕਾਨੂੰਨ ਫਾਲੋ ਕਰਨਾ
ਤੁਸੀਂ ਵੇਖੋ, ਤੁਸੀਂ ਤੁਸੀਂ ਤਾਂ ਬਣਾਉਣ ਵਾਲੇ, ਜੇ ਤੁਸੀਂ ਅਸੀਂ ਨਹੀਂ ਕਰਾਂਗੇ, ਕੌਣ ਕਰੂਗਾ?
ਸਾਡੀ ਜਿਹੜੀ ਉਹ ਮੇਰੀ ਗੱਲ ਸੁਣੋ, ਔਜਲਾ ਸਾਹਿਬ ਤੁਸੀਂ ਐਮਪੀ ਜੇ, ਕੋਈ ਗੈਰ ਕਾਨੂੰਨੀ ਗੱਲ ਹੋਈ ਹੈ ਸਵੇਰ ਦੀ ਤਾਂ ਦੱਸੋ।
ਅੱਜ ਕੋਈ ਇਹਦੇ ਆਹ ਕੋਠੀ। ਹਾਂਜੀ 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 ਹਾਂਜੀ, ਪਰ ਮੈਂ ਹੀ ਤਾਂ ਕਹਿ ਰਿਹਾ ਵੀ ਜਦੋਂ ਬੰਦੇ ਬੰਦਾ ਹੀ ਪੰਜ ਸੱਤ ਸੌ ਦੇ ਵਿੱਚ ਉੱਥੇ ਬਹਾ ਦੇਣਾ ਤੇ ਉਹਦਾ ਉਹਦਾ ਡਰ, ਦਹਿਸ਼ਤ, ਇਹ ਇਹ ਮਾਹੌਲ ਬਣਦਾ।
ਨਹੀਂ ਹੁੰਦੀ ਕੋਈ, ਨਹੀਂ ਨਹੀਂ ਨਹੀਂ, ਕੋਈ ਨਹੀਂ ਹੁੰਦੀ।
ਉੱਥੇ ਵੀ ਵੇਖੋ ਬੰਦਾ ਕਿੰਨਾ ਇਕੱਠਾ ਹੋਇਆ।
ਵੀਡੀਓ ਦਈਏ ਜਿੱਥੇ ਗੰਦੀਆਂ ਗਾਲਾਂ ਕੱਢਦੇ?
ਪੰਜ ਨੰਬਰ। ਨਹੀਂ, ਉਹ ਮਾੜੀ ਗੱਲ ਹੈ, ਉਹਨਾਂ ਨੂੰ ਦਿਓ ਕੰਪਲੇਂਟ, ਤੇ ਪਰਚਾ ਕਰ ਦਿੰਦੀ ਜਿਹੜੇ ਗਲਤ ਗਲਤ ਗੱਲ ਕਰ।
ਵੀਡੀਓ ਦਈਏ? ਤੁਸੀਂ ਐਮਪੀ ਸਾਹਿਬ ਜੇ, ਵੀਡੀਓ ਦਈਏ ਜਿਹੜੀਆਂ ਗੰਦੀਆਂ ਗਾਲਾਂ ਕਢਾਉਂਦੇ ਆ?
ਮੰਤਰੀ ਸਾਹਿਬ, ਉਹਦੇ ਤੇ ਉਹਦੇ ਤੇ ਪਰਚਾ ਹੋ ਜੇ।
ਫੇਰ ਜਦੋਂ ਅਸੀਂ ਅਸੀਂ ਢਾਈ ਸਾਲ ਚੁੱਪ ਰਹੇ ਆ, ਅਸੀਂ ਹੁਣ ਗੰਦੀਆਂ ਗਾਲਾਂ ਥੋੜ੍ਹੀਆਂ ਲੈਣੀਆਂ ਉਹਨਾਂ ਕੋਲ।
ਜੀ ਫੋਨ ਅੱਗੇ ਨਾ ਕਰੋ। ਅਸੀਂ ਵੀ ਇਹਨਾਂ ਨੂੰ ਕਿਹਾ ਨਹੀਂ ਨਹੀਂ ਕਰ ਨਹੀਂ ਕਰਨਾ ਚਾਹੀਦਾ।
ਨਹੀਂ ਨਹੀਂ ਨਾ, ਗੰਦੀਆਂ ਗਾਲਾਂ
ਅਸੀਂ ਕਿ ਉਹਦੇ ਗਲਤ ਹੈ
ਓਏ ਹੱਥ ਪਰਾਂ ਹੋ।
ਸੇ ਅਸੀਂ ਵੇਖੋ
ਜਿਹੜਾ ਮੰਤਰੀ ਕੋਈ ਵੀ ਗਲਤ ਗੱਲ ਕਰਦਾ, ਉਹ
ਵਿੱਚ
ਬਿਲਕੁਲ ਕੋਈ
ਮੰਤਰੀ ਭਾਵੇਂ
ਨਾ ਹੋ ਯਾਰ।
ਅਸੀਂ ਤਾਂ ਪਹਿਲਾਂ ਕਹਿੰਦੇ ਆ ਵੀ ਕਿਸੇ ਨੂੰ ਨਾ ਕੱਢੋ,
ਸਾਡਾ ਹੋਵੇ, ਭਾਵੇਂ ਕੋਈ ਵੀ ਆ।
ਭੱਟੀ ਸਾਹਿਬ, ਪਰਾਂ ਹੋ ਯਾਰ।
ਅਸੀਂ ਕਹਿੰਦੇ ਪਿਆਰ ਨਾਲ ਰਹੋ ਯਾਰ।
ਪਰ ਆ ਬੰਦੇ ਬੰਦੇ ਜਿਹੜੇ
ਆਹ ਪ੍ਰਧਾਨ ਨੂੰ ਗੰਦੀਆਂ ਗਾਲਾਂ ਕੱਢਦੇ ਦੱਸੋ
ਗੰਦੀਆਂ ਗਾਲਾਂ ਭੈਣਾਂ ਦੀਆਂ
ਵਿਸ਼ਾਲ ਪਿੱਛੇ ਹੋ।
ਭੈਣਾਂ ਦੀਆਂ ਕੱਢਦੇ।
ਕੱਢਦੇ ਜੀ, ਦੱਸੋ।
ਗਲਤ ਗੱਲ ਮੈਂ
ਵਿਸ਼ਾਲ ਥੋੜਾ ਪਿੱਛੇ ਆਪਾਂ ਹੀ ਆ ਯਾਰ,
ਇਹ ਇਹ
ਮੇਰੇ ਵੀਰ, ਮੈਂ
ਪਿੱਛੇ ਪਿੱਛੇ ਕਰੋ
ਇਹ
ਕਹਿ ਰਿਹਾ ਵੀ ਜਿੰਨੇ ਵੀ
ਥੋੜਾ ਮਾਈ
ਗੱਲਾਂ ਜੇ ਸ਼ੋਭਾ ਦੇ
ਕਿਸੇ ਨੇ ਕੀਤਾ, ਗਲਤ
ਪੰਡਾਲ ਥੋੜਾ ਥੋੜਾ
ਫਿਰ ਤੁਸੀਂ
ਕੀਤਾ, ਕਾਨੂੰਨ ਹੈਗਾ
ਖੋਲ ਜਾ।
ਆਪਣੇ ਪੇਜ ਤੇ ਪਾਉਂਦੇ
ਨਾ ਜੀ, ਫਿਰ ਉਹਨੂੰ ਕਾਰਵਾਈ
ਭੈਣ
ਹੋ, ਫਿਰ ਤੁਸੀਂ ਤੁਸੀਂ
ਕਰੋ।
ਚੋਦ ਮੂੰਹ ਬੰਦ ਰੱਖੋ।
ਆਪਣੇ ਪੇਜ ਤੋਂ ਪਾ ਕੇ ਫਿਰ ਡਿਲੀਟ ਕਰਦੇ ਹੋ ਆਪਣੇ ਪੇਜ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਆਪਣਾ ਮੰਤਰੀ ਸਾਹਿਬ, ਆਪਾਂ
ਉਹ ਜਾਣ ਦੋ ਯਾਰ, ਤੁਸੀਂ ਆਪ ਬੋਲੋ ਯਾਰ, ਕੋਈ ਗੱਲ
ਫੇਸ ਸਾਰੇ
ਮੁੱਦੇ ਦੀ ਹੁਣ ਹੁਣ ਦੀ
ਨੀ।
ਉਹ ਗਲਤ ਹੈ, ਪਰ ਇਹਨਾਂ ਬੰਦਿਆਂ ਨੂੰ
ਗੱਲ ਕਰੀਏ।
ਉਹ ਦੇਖੋ ਜੀ, ਅਮਨ ਮਾਨ ਨਾਲ ਇਲੈਕਸ਼ਨ ਹੋਊ, ਤੁਸੀਂ ਘਬਰਾਓ ਕੋਈ ਨਹੀਂ ਹੁੰਦਾ।
ਬੰਦੇ ਨਾ ਗੱਲ ਆਏ।
ਕੋਈ ਗੱਲ ਨਹੀਂ।
ਅਮਨ ਮਾਨ ਨਾਲ ਘਬਰਾਓ ਤੁਸੀਂ, ਘਬਰਾਓ ਕੋਈ।